ਬਾਬਾ ਐਨਕ ਨਾ ਲਾਇਆ ਕਰ, ਤੂੰ ਤਾਂ ਪਹਿਲਾਂ ਹੀ ਸੋਹਣਾ ਆ। ਬਾਬਾ ਐਨਕ ਨਾ ਲਾਇਆ ਕਰ, ਤੂੰ ਤਾਂ ਪਹਿਲਾਂ ਹੀ ਸੋਹਣਾ ਆ। ਬਾਬਾ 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 ਉੱਚੀਆਂ ਧਾਰਾਂ ਵਾਲਾ ਬਾਬਾ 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 ਐਨਕ ਨਾ ਲਾਇਆ ਕਰ, ਤੂੰ ਤਾਂ ਪਹਿਲਾਂ ਹੀ ਸੋਹਣਾ ਆ।
ਸੰਗਤੋ ਤਾੜੀਆਂ ਮਾਰੋ।
ਬਾਬਾ ਐਨਕ ਨਾ ਲਾਇਆ ਕਰ, ਤੂੰ ਤਾਂ ਪਹਿਲਾਂ ਹੀ ਸੋਹਣਾ ਆ। ਬਾਬਾ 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 ਕਾਲੀ ਜ਼ਬਾਨ ਵਾਲਾ ਬਾਬਾ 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 ਕਾਲੀ ਜ਼ੁਬਾਨ ਵਾਲਾ ਬਾਬਾ ਬਾਬਾ ਬਾਬਾ।
ਬਾਬਾ।
ਓ ਬਾਬੇ ਦਾ ਨਾਮ ਨੀ ਓ ਕਾਲਾ, ਬਾਬੇ ਦੇ ਕੱਪੜੇ ਕਾਲੇ ਨੇ। ਬਾਬੇ ਦਾ ਨਾਮ ਨੀ ਓ ਕਾਲਾ, ਬਾਬੇ ਦੇ ਕੱਪੜੇ ਕਾਲੇ ਨੇ। ਤੇ ਅੱਧੇ ਮੈਂ ਵੀ ਪਾਲੇ ਨੇ, ਤੇ ਅੱਧੇ ਮੈਂ ਵੀ ਪਾਲੇ ਨੇ।
ਹੂੰ
ਉਹ ਅੱਧੇ ਇੰਨੇ ਪਾਲੇ ਨੇ ਤੇ ਅੱਧੇ ਇੰਨੇ ਪਾਲੇ ਨੇ।
ਓਏ ਬਾਬੇ ਦਾ ਮਜ਼ਾਕ ਉਡਾਉਂਦੇ ਤੁਸੀਂ।
ਬਾਬਾ ਜੀ ਨਹੀਂ, ਆਪਾਂ ਤੁਹਾਡਾ ਨਾਮ ਜਪਣ ਆ, ਲੋਕਾਂ ਦੇ ਰਗ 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 ਵਿੱਚ ਵਸੇ। ਜੈ ਬਾਬੇ ਕਾਲੇ ਦੀ।
ਆਓ ਜੀ ਆਓ, ਬਾਬੇ ਦੇ ਬਾਬੇ ਬਹਿ ਗਏ ਆ। ਬਾਬੇ ਨੂੰ ਜੋ ਦੁੱਖ ਦਰਦ ਦਾ ਦੱਸੋ ਜੀ ਘਰ ਦਾ।
ਚਲੋ ਵੀਰ, ਲਾ ਬਾਬੇ ਦੇ ਪੈਰੀ ਹੱਥ, ਬਾਬੇ ਦੇ ਖੇਡ ਵੇਖ ਤੂੰ।
ਬਾਬਾ ਜੀ, ਤੁਹਾਡੇ ਪੈਰੀ ਪੈਨੇ ਆ। ਬਾਬਾ ਜੀ, ਮੇਰਾ ਬਾਹਰ ਦਾ ਕੰਮ ਨਹੀਂ ਬਣਦਾ।
ਬਾਹਰ ਦਾ ਵੀ ਬਣੇਗਾ, ਘਰ ਦਾ ਵੀ ਬਣੇਗਾ, ਤੂੰ ਹੱਥ ਦਿਖਾ। ਕਿੰਨੇ ਚਿਰ ਹੋ ਗਿਆ ਅਪਲਾਈ ਕੀਤੇ ਨੂੰ?
ਵਾਹਵਾ ਚਿਰ ਹੋ ਗਿਆ।
ਅਗਲੇ ਮਹੀਨੇ ਬਣਨਾ ਤੇਰਾ ਕੰਮ।
ਠੀਕ ਆ ਬਾਬਾ ਜੀ। ਬਾਬਾ ਜੀ, ਤੰਗੀ ਬਹੁਤ ਆ ਰਹੀ ਆ।
ਚੰਗੀ ਨਹੀਂ ਬੇਟਾ ਆਏਗੀ ਤੈਨੂੰ, ਆਹ ਮਹੀਨਾ ਆਉਣੀ ਆ, ਅਗਲੇ ਮਹੀਨੇ ਸਾਰੇ ਕੰਮ ਸਿੱਧ। ਤੇਰਾ ਕੰਮ ਚੱਲ ਜੂਗਾ ਤੀਰ, ਮੇਰੇ ਚੇਲੇ ਨੂੰ ਪੰਜ ਕਿਲੋ ਖਵਾਲ ਦੀ ਖੀਰ।
ਬਾਬਾ ਜੀ ਪਿਛਲੀ ਵਾਰੀ ਦਸ ਕਿਲੋ ਲਈ ਸੀ,
ਠੀਕ ਆ ਬਾਬਾ ਜੀ।
ਹੂੰ ਸੰਗਤ ਵੱਧ ਗਈ ਨਾ ਬੇ- ਬੇਟਾ।
ਪਿਛਲੀ ਵਾਰੀ ਦਸ ਕਿਲੋ ਲਈ ਸੀ। ਅੱਛਾ ਅੱਛਾ ਬਾਬਾ ਜੀ।
ਕੁਛ ਤੇ ਉਹ ਉਧਰ ਬੈਠੀ ਹੋਵੇ, ਤੇਰਾ ਪਵਾ ਦਈਏ ਜਹਾਜ਼ ਦੀ ਬਾੜੀ ਨੂੰ ਹੱਥ,
ਹਾਂਜੀ ਬਾਬਾ ਜੀ।
ਤੂੰ ਚੱਲ ਜਾਏਂਗਾ ਇੱਥੋਂ ਮਾਨਾ ਚੋਂ ਝੱਟ। ਹਾਂਜੀ ਜਾਓ ਆਰਾਮ ਕਰੋ, ਬਾਬੇ ਨੂੰ ਵੀ ਪਾਣੀ ਪੂਣੀ ਪੀ ਲਓ ਮਾੜਾ ਮੋਟਾ।
ਓ ਆ ਜਾਓ ਜਿੰਨੇ ਚਰਨਾਂ ਤੇ ਟੈਂਪੂ ਚੱਲਿਆ ਏ ਰਾਵਾਂ ਦਾ, ਆ ਜਾਓ ਜਿੰਨੇ ਚਰਨਾਂ ਨੇ ਟੈਂਪੂ ਚੱਲਿਆ ਏ ਰਾਵਾਂ ਦਾ।
ਓਹੋ
ਓਹ ਜੈ ਬਾਬੇ ਦੀ, ਜੈ
ਜੈ ਬਾਬਾ।
ਜੈ ਬਾਬੇ ਦੀ।
ਬਾਬੇ ਦੀ, ਕਾਲਾ ਕਾਲਾ ਜੈ ਬਾਬੇ ਦੀ। ਬੱਲੇ ਓ ਧੋਨੀਆਂ, ਪੁਰਾਣੀ ਛੱਡ ਨਵੀਂ ਪਾ ਬਾਬੇ ਦੀ।
ਉਹ ਭਰਾ, ਬਾਬੇ ਦੀ ਐਨਕ ਤੇ ਕੱਲ ਅੱਖ ਬਣਾ ਕੇ ਲਿਆਂਦੀ ਬਾਬੇ ਦੀ।
ਲਈ ਲਈ ਚੀਜ਼ ਬਾਬੇ ਕੋ ਬਾਂਦਰ ਜੇ ਨੇ ਵਾਪਸ ਕਰਾਤੀ ਓ।
ਮੈਂ ਆ ਆ ਚੇਲਾ ਇਮਾਨਦਾਰ ਆ।
ਬਾਬਾ ਜੀ ਜਲ ਜੁਲ ਛਕਣਾ ਜੇ ਆ ਲਾਗੇ ਹਟਵਾ ਬੰਬੀ ਚੱਲ ਜਾਓ। ਹਾਂ
ਉਹ ਮਾਂ, ਬਾਬੇ ਨੂੰ ਮਗਾ- ਮਜ਼ਾਕ ਨਹੀਂ ਕਰੀਦਾ।
ਉਹ ਜਾ ਉਹ ਜਾ ਅੰਨੀ ਦਿਆ, ਉਹਨੇ ਅੱਖਾਂ ਬਣਾਈਆਂ ਜੀਭ ਥੋਨਾ। ਬਾਬਾ ਜੀ ਆ ਲੋ ਜਲ।
ਸ਼ੁਕਰ ਆ, ਸ਼ੁਕਰ ਆ ਬੇਟਾ। ਬਾਬੇ ਚੱਲੇ ਆ ਭਗਤੀ ਜਾਣ, ਚੇਲੇ ਸਾਂਭ ਲਏ ਆਪਣਾ ਕੰਮ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ, ਓਏ ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ।
ਬਾਬਾ ਜੀ,
ਬਾਬਾ ਜੀ, ਬਾਬਾ ਜੀ,
ਬਾਬਾ ਜੀ, ਆਹ ਰਾਖਸ਼ ਕਿੱਥੋਂ ਆ ਗਿਆ ਜੇ? ਹਾਏ, ਕਿੱਡਾ ਰਾਖਸ਼ ਹੋਏ ਓਏ।
ਬਾਬਾ ਜੀ, ਮੈਨੂੰ ਰਕਸ਼ ਰੁਕਸ਼ ਨਹੀਂ ਲੱਗਦਾ, ਮੈਨੂੰ ਤਾਂ ਕੋਈ ਜਿੰਨ ਲੱਗਣ ਡਿਆ, ਜਿੰਨ।
ਇਹ ਤਾਂ ਕੋਈ ਬਾਬਾ ਜੀ,
ਉਹ ਮੁੰਡਾ ਪੁੱਛੋ ਕੀ ਗੱਲ ਆ ਬੱਚੇ ਨੂੰ।
ਚਲੋ ਵੀਰ, ਹੈਲੋ।
ਉਹ ਵੀੜ
ਉਹ ਵੀਰ, ਤੈਨੂੰ ਗੱਲ ਕੀ ਆ? ਆਉਂਦਿਆਂ ਤੂੰ ਗਿੱਟ ਕੰਗੂ ਇੱਥੇ।
ਮੇਰੀ ਤੂੰ ਲੱਤ ਤੋੜ ਲੱਗਾ ਭਰਾ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ।
ਓਏ ਓਏ ਓਏ, ਆ ਕੀ ਕਰੀ ਜਾਂਦਾ ਭਰਾ?
ਉਹ ਭਰਾ, ਹੈਲੋ ਵੀਰ, ਭਰਾ ਕੀ ਕਰੀ ਜਾਂਦਾ ਵਾ ਤੂੰ?
ਕੀ
ਬਾਬੇ ਦੀ ਧੋਤੀ ਨਾਲ ਲਾਦੀ, ਬਾਬਾ ਤੇ ਅੱਗੇ ਮੂੰਹ ਜ਼ਬਾਨੀ ਬੈਠਾ ਵਾ। ਤੂੰ ਆ ਗਿਆ ਬਾਬੇ ਦੇ ਡੇਰੇ, ਤੇਰੇ ਕਰ ਦੇਣੇ ਪਾੜ ਬੇਰੇ। ਬਾਬਾ ਮਚਾ ਦੂ ਧੂਮ ਤੇ ਬਾਬੇ ਦਾ ਆ ਗਿਆ ਫੋਨ। ਬਾਬਾ ਜੀ, ਤੁਹਾਡਾ ਆ ਗਿਆ ਫੋਨ। ਬਾਬਾ ਜੀ, ਫੋਨ ਹਮਨ ਵਾਲਿਆਂ ਦਾ।
ਹੂੰ ਹਾਂ।
ਬਾਬਾ ਜੀ, ਇੱਕ ਗੱਲ ਦੱਸੋ, ਫੋਨ ਗੁੰਗਾ ਕਿ ਜਾਂ ਤੁਸੀਂ?
ਹੈਲੋ, ਵਧਾਈਆਂ ਜੀ ਵਧਾਈਆਂ, ਤੁਹਾਡਾ ਬੱਚਾ ਚੱਲ ਗਿਆ ਕੈਨੇਡਾ। ਵੇ ਬਾਅਦ ਚ ਕਰਦੇ ਗੱਲ, ਸਾਡੇ ਪਏ ਨੇ ਮਸਲੇ ਹੱਲ।
ਬਾਬਾ ਆਪ ਨੀ ਓ ਮਾਰਾ, ਬਾਬੇ ਦੇ ਕੰਮ ਵੀ ਕਾਲੇ ਨੇ। ਬਾਬੇ ਦਾ ਕੰਮ ਨੀ ਓ ਕਾਲਾ, ਬਾਬੇ ਦੇ ਕੰਮ ਹੀ ਕਾਲੇ ਨੇ। ਆ ਬਾਬਾ, ਓਏ ਓਏ ਬਾਬਾ, ਬਾਬਾ, ਜੈ ਹੋ ਬਾਬਾ, ਜੈ।
ਓਏ ਤੇ ਬਾਬੇ ਤੇ ਬਾਬੇ ਤੇ ਬਾਬੇ।
ਬੱਚਾ, ਕੀ ਗੱਲ ਤੈਨੂੰ?
ਬਾਬਾ ਜੀ, ਮੈਨੂੰ ਆਪਣੇ ਚਰਨਾਂ 'ਚ ਰੱਖ ਲਓ, ਮੈਂ ਤੁਹਾਡੀ ਨਾਲ ਸੇਵਾ ਕਰਨਾ ਚਾਹੁੰਦਾ। ਬਾਬਾ ਜੀ, ਮੈਨੂੰ ਸੇਵਾ 'ਚ ਹਾਜ਼ਰ ਹੋਣ ਦਿਓ।
ਭਰਾ, ਤੈਨੂੰ ਸੇਵਾ ਤੇ ਕਿੱਥੇ ਰੱਖ ਲਈਏ, ਆਪਾਂ ਤੇ ਆਪ ਨੁੱਕਰਾਂ 'ਚ ਲੱਗੇ ਆ।
ਤੂੰ ਸੇਵਾ ਚ ਕਿਉਂ ਆਉਣਾ ਚਾਹੁੰਦਾ ਬਾਬੇ ਦੀ?
ਬਾਬਾ ਜੀ, ਮੇਰੀ ਆਸ ਹੈ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ।
ਬਾਬਾ ਜੀ, ਤੇਰਾ ਅੱਜ ਨਹੀਂ ਕੰਮ ਬਣਨਾ, ਤੂੰ ਕੱਪੜੇ ਪੂਰੇ ਨਹੀਂ ਪਾਏ।
ਬਾਬਾ ਜੀ, ਮੈਨੂੰ ਸ਼ੌਂਕ ਵਾ, ਮੈਂ ਆਪਣੀ ਤੁਹਾਡੀ ਸੇਵਾ 'ਚ ਵਸਣਾ ਚਾਹੁੰਦਾ ਵਾਂ।
ਉੱਠ ਕੇ ਗੱਲ ਕਰ। ਬੇਟਾ, ਕਿੱਥੋਂ ਆਏ?
ਬਾਬਾ ਜੀ, ਇੱਦਾਂ ਦੱਸ ਪਈ ਮੈਂ ਆ ਗਿਆ। ਬਾਬਾ ਜੀ, ਮੈਨੂੰ ਆਪਣੇ ਸੇਵਾ 'ਚ ਰੱਖ ਲਓ।
ਬੇਟਾ, ਤੈਨੂੰ ਨਹੀਂ ਰੱਖ ਸਕਦੇ।
ਕਿਉਂ ਬਾਬਾ ਜੀ?
ਸਾਡੇ ਕੋਲ ਵੀਹ ਪੰਜੀ ਚੇਲੇ ਪਹਿਲੇ ਹੀ ਆ।
ਬਾਬਾ ਜੀ, ਮੈਨੂੰ ਰੱਖ ਲਓ, ਮੈਂ ਤੁਹਾਡੇ ਪੈਰ ਨਾ।
ਬਾਬਾ ਜੀ, ਇੰਨਾ ਵਿਚਾਰਾ ਗਰੀਬ ਆਖਣਾ, ਤੁਸੀਂ ਰੱਖ ਹੀ ਲਓ। ਹਾਂ, ਰੱਖ ਲਓ ਬਾਬਾ ਜੀ, ਗਰੀਬ ਬੰਦਾ ਐਵੇਂ ਰੋਈ ਜਾਂਦਾ, ਪਤਾ ਨਹੀਂ ਵਿਚਾਰਾ ਕਿੱਥੋਂ ਕਿੱਥੋਂ ਆਇਆ ਜੀ। ਚੱਲ ਚੱਲ ਵੀਰੇ, ਰੱਖ ਲੂਗਾ ਬਾਬਾ ਆਪੀ।
ਸੱਚੀ ਬਾਬਾ ਜੀ?
ਬੱਚਾ, ਰੱਖ ਤੇ ਰੰਗ, ਇਮਾਨਦਾਰੀ ਨਾਲ ਇੱਥੇ ਰਹਿਣਾ ਪੈਣਾ।
ਠੀਕ ਆ ਬਾਬਾ ਜੀ।
ਓ ਬਾਬਾ ਆਪ ਨਹੀਂ ਉਹ ਸੋਹਣਾ, ਬਾਬਾ ਦੇ
ਨੀ ਕਾਲਾ ਬਾਬੇ ਦੇ
ਕੰਮ
ਕੰਮ ਵੀ ਕਾਲੇ
ਕੱਪੜੇ
ਹੀ ਕਾਲੇ ਨੇ।
ਨੇ। ਓ ਜੈ ਹੋ ਬਾਬਿਆਂ ਦੀ, ਜੈ ਜੈ ਬਾਬੇ ਦੀ, ਕਾਲੇ ਕਾਲੇ।
ਹਾਂ, ਜੈ ਹੋ ਬਾਬਾ, ਜੈ ਹੋ।
ਬਾਬਾ ਜੀ, ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ ਵਾ, ਜੋ ਕਿ ਤੁਹਾਡੇ ਡੇਰੇ ਜੋਗੀ ਪਤਾ ਨਹੀਂ ਸੁੱਖਾਂ ਕਿੰਨੇ ਆ ਕਿ ਸੁੱਖ ਕੇ ਬੈਠਾ ਹੋਊਗਾ।
ਇਹ ਬੱਚਾ ਸਾਡਾ ਫਰਜ਼ ਆ, ਅਸੀਂ ਤੁਹਾਨੂੰ ਸੇਵਾ ਦਾ ਮੌਕਾ ਦਿੱਤਾ ਆਪਣਾ ਬੱਚਾ ਸਮਝ ਕੇ।
ਬਾਬਾ ਜੀ, ਕਾਂ ਘੜੀ ਘੜੀ ਆਉਂਦਾ, ਆਪਣੀ ਟਿੰਡ ਬਚਾ ਲਿਓ।
ਬਾਬੇ ਦਾ ਮਜ਼ਾਕ ਨਹੀਂ ਉਡਾਈਦਾ ਜੀ।
ਠੀਕ ਆ ਬਾਬਾ ਜੀ, ਸੌਰੀ।
ਪੁੱਠੀ ਪੈ ਜੂਨੇ ਤੇ ਤੁਹਾਡੇ।
ਸੌਰੀ ਬਾਬਾ ਜੀ, ਅੱਗੇ ਤੋਂ ਨਹੀਂ ਗਲਤੀ ਕਰਦੇ, ਅੱਗੇ ਤੋਂ ਨਹੀਂ ਗਲਤੀ ਕਰਦੇ, ਅੱਗੇ ਤੋਂ ਨਹੀਂ ਗਲਤੀ ਕਰਦੇ।
ਠੀਕ ਆ ਬਾਬਾ ਜੀ। ਗਲਤੀ ਕਰ ਦੇ, ਅੱਗੇ ਤੇਰੀ ਗਲਤੀ, ਅੱਗੇ ਤੇਰੀ ਗਲਤੀ, ਅੱਗੇ ਤੇਰੀ ਗਲਤੀ, ਅੱਗੇ ਤੇਰੀ ਗਲਤੀ ਕਰ ਦੇ, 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 ਅੱਗੇ ਤੇਰੀ ਗਲਤੀ ਕਰ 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 ਕਰ।
ਨਾਲ ਗਲਤੀ ਕਰਦੇ, ਅੱਗੇ ਤੋਂ ਗਲਤੀ ਕਰਦੇ, ਅੱਗੇ ਤੋਂ ਗਲਤੀ ਕਰਦੇ, ਅੱਗੇ ਤੋਂ ਗਲਤੀ ਕਰਦੇ, ਅੱਗੇ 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 ਬਾਬਾ ਜੀ ਸਾਡੇ ਸਿਆ ਉਹ ਭਰਾ, ਉਹ ਵੀਰ,
ਬਾਬਾ ਜੀ ਹੁਣ ਬੜੇ ਹਾਰ, ਓਏ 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 ਓਏ
ਬਾਬਾ ਜੀ ਨੂੰ ਕੀ ਹੋ ਗਿਆ ਬਾਬਾ ਜੀ?
ਬਾਬਾ ਜੀ ਵੇਖੋ ਕੀ ਹੋ ਗਿਆ। ਵੇਖੋ ਵੇਖੋ ਬਾਬਾ ਜੀ, ਮੇਰੇ ਸਾਹ ਨਾੜ ਤੇ ਨਾੜ ਚੜ ਗਈ ਜੇ।
ਕੀ ਗੱਲ ਹੋ ਗਈ? ਉਹ ਪੁੱਛੋ ਪੁੱਛੋ ਕੀ ਗੱਲ ਹੋ ਗਈ, ਕੀ ਗੱਲ?
ਬਾਬਾ ਭੁੜਕਣੀਆਂ ਤੇ ਬੜੀਆਂ ਮਾਂਡਾ, ਮੇਰੇ ਸਾਹ ਨਾੜ ਤੇ ਨਾੜ ਚੜ ਗਈ ਹੋਣੀ ਆ।
ਉਹ ਬੱਚਾ, ਉਹ ਬੱਚਾ, ਬੱਚੇ ਨੂੰ ਫੜੋ ਫੜੋ।
ਉਹ ਵੀਰ, ਉਹ ਹੈਲੋ, ਉਹ ਭਰਾ, ਉਹ ਭਾਜੀ, ਉਹ ਵੀਰ ਉੱਠ ਉੱਠ।
ਅਰੇ ਉੱਠ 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 ਉੱਠ।
ਬਾਬਾ ਜੀ, ਮੈਨੂੰ ਭੁੱਖ ਲੱਗ ਗਈ,
ਉਹ ਦੋ ਰੋਟੀਆਂ ਰੋਟੀਆਂ ਸੇਵਾਦਾਰ ਕਰੋ। ਕਿੱਥੇ ਗਏ
ਚਲੋ ਸੇਵਾਦਾਰ ਉੱਠ,
ਮੈਂ ਰੋਟੀ ਲੈ ਕੇ ਆਉਣਾ ਯਾਰ।
ਚੇਲੇ ਬਾਲ ਕੇ?
ਆ ਜਾ ਜਾ।
ਸੇਵਾ ਬਾਲ ਕੇ ਕਿੱਥੇ ਗਏ?
ਬਾਬਾ ਜੀ ਚੱਲੇ ਜੇ। ਭੁੱਖ ਲੱਗੀ ਮੇਰੇ ਵੀਰ?
ਭੁੱਖ ਲੱਗੀ,
ਬਾਬਾ ਜੀ ਭੁੱਖ ਲੱਗੀ।
ਭੁੱਖ ਲੱਗੀ।
ਬੱਚਾ ਬਾਬਾ ਜੀ ਪਤਾ ਨਹੀਂ ਕਿੱਥੋਂ ਘੁੰਮਦਾ ਘੁੰਮਦਾ ਆਇਆ, ਤੁਸੀਂ ਆਪ ਤੇ ਰੱਖਿਆ ਜੇ।
ਇਹਨੂੰ ਖਵਾ ਲਓ ਰੋਟੀ ਰੱਜ ਕੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ।
ਖਾਓ ਬੱਚਾ, ਖਾਣਾ ਆ ਗਿਆ ਤੁਹਾਡਾ।
ਠੀਕ ਆ ਬਾਬਾ ਜੀ।
ਬੱਚਾ ਹੋਰ ਆਵੇ ਰੋਟੀ।
ਬਾਬਾ ਜੀ ਆਉਂਦਾ ਹੋਇਆ ਤੇ ਸੁਣੀ ਕੀਤੀ ਆ।
ਬਾਬਾ ਜੀ, ਬਾਬਾ ਜੀ, ਬਾਬਾ ਜੀ,
ਦੋ ਚੱਲੇ ਰੋਟੀ ਹੋਰ ਦੋ। ਬੱਚਾ ਹੈਗੀ ਕਸਰ ਹੋਰ
ਬਾਬਾ ਜੀ, ਇੰਨਾ ਕੁ ਥੱਪਾ ਹੋਰ।
ਲੈ ਬੱਚਾ।
ਹੁਣ ਭਰਿਆ ਢਿੱਡ, ਹੁਣ ਜਾਨੇ ਬਾਬੇ ਨਾਲ ਗੱਲ ਕਰ। ਹੁਣ ਬਾਬਾ ਜੀ ਗੱਲ ਕਰੋ ਮੇਰੇ ਨਾਲ।
ਖਾ ਕੇ ਰਸਣ ਨੇ ਬਾਬੇ ਨੂੰ ਕਹਿੰਦਾ ਤੂੰ ਗੱਲ ਕਰ, ਤੂੰ ਕਰ।
ਬਾਬਾ ਜੀ, ਮੈਂ ਬਹੁਤ ਕਰਮਾਂ ਵਾਲਾ ਵਾਂ, ਮੈਨੂੰ ਤੁਹਾਡੇ ਵਰਗੇ ਮਹਾਨ ਬਾਬੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਬਾਬਾ ਜੀ, ਧੰਨੋ ਧੰਨੋ।
ਪੁੱਤਰ ਜੀ, ਪਹਿਲੇ ਵੀ ਚੇਲੇ ਪਏ ਕਿਸੇ ਦੇ?
ਹਾਂਜੀ ਬਾਬਾ ਜੀ, ਪਰ ਤੁਹਾਡੇ ਵਾਂਗੂ ਖਾਣ ਪੀਣ ਨੂੰ ਨਹੀਂ ਦਿੰਦੇ, ਪਰ ਤੁਹਾਡੇ ਖਾਣ ਪੀਣ ਦੇ ਵਿੱਚ ਕੋਈ ਕਮੀ ਨਹੀਂ।
ਗੱਲ ਤਾਂ ਤੇਰੀ ਠੀਕ ਆ ਭਗਤਾ, ਤੇਰੀ ਕਮੀ ਪੂਰੀ ਕਰਨ ਲਈ। ਬਾਕੀ ਵੀਹ ਪੰਜੀ ਚੇਲੇ ਭੁੱਖੇ ਬੈਠੇ ਤੇਰੇ ਕਰਕੇ।
ਬਾਬਾ ਜੀ ਤੁਸੀਂ ਕੋਈ ਚੇਲਾ ਨਹੀਂ, ਰਾਖਸ਼ੀ ਚ ਭਰਤੀ ਕਰ ਲਿਆ ਜੀ।
ਕਾਕਾ ਤਾਂ ਉੱਠ ਕੇ ਗੱਲ ਕਰ।
ਹਾਂਜੀ ਬਾਬਾ ਜੀ।
ਆ ਚੱਕ ਸੌ ਰੁਪਇਆ, ਕੋ ਹੋਰ ਗੁਰੂ ਧਾਰ।
ਇਹ ਬਾਬਾ ਜੀ ਸੌ ਰੁਪਏ ਕੱਲ ਹੀ ਦਿੱਤਾ।
ਪੁੱਤ ਲੋਕੀ ਸਾਨੂੰ ਮੱਥਾ ਟੇਕ ਕੇ ਜਾਂਦੇ ਸੀ, ਅੱਜ ਬਾਬੇ ਤੈਨੂੰ ਮੱਥਾ ਟੇਕਦੇ ਨੇ, ਉਹ ਵੀ ਪੂਰੇ ਸੌ ਰੁਪਏ ਦਾ। ਜਾ ਭਰਾਵਾ ਤੁਰਦਾ ਜਾ, ਮੇਰੇ ਤੇ ਆਪ ਚੇਲੇ ਡਿੰਬੜੀ ਭੇਡ ਨੂੰ ਕਹਿੰਦੇ। ਜਾ ਭਰਾਵਾ ਤੁਰਦਾ ਜਾ, ਬਾਬਿਆਂ ਨੂੰ ਕਿਹੜੀ ਡਿਪੂ ਚੋਂ ਕਣਕ ਆਉਂਦੀ।
ਓ ਬਾਈ ਓਏ ਓਏ।
有人。